ਜਦੋਂ ਤੁਹਾਨੂੰ ਇਹ ਪਤਾ ਲੱਗਿਆ ਕਿ Rajvir Jawanda ਹੁਣਾਂ ਦਾ ਐਕਸੀਡੈਂਟ ਹੋ ਗਿਆ, ਤੁਸੀਂ ਫੋਰਟਿਸ ਗਏ, ਫਿਰ ਦੇਖ ਕੇ ਆਏ ਹੋ ਤੁਸੀਂ ਰਾਜਵੀਰ ਕਿਸ ਕੰਡੀਸ਼ਨ ਦੇ ਵਿੱਚ ਸੀਗਾ ਜਦੋਂ ਬੈੱਡ ਤੇ ਸੀਗਾ?
ਹਾਂ, ਹਾਂਜੀ ਹਾਂਜੀ। ਬੇਸੁਰਤੀ ਸੀਗਾ ਜਦੋਂ ਉਹਨੂੰ ਦੇਖਿਆ, ਹੁਣ ਵੀ ਦੇਖਦੇ ਹਾਂ, ਉਦੋਂ ਹਾਰਟ ਬੀਟ ਸਲੋ ਹੋਈ ਹੋਈ ਸੀਗੀ, ਹੁਣ ਸਾਰਾ ਕੁਛ ਇੰਪਰੂਵ ਕਰ ਗਿਆ, ਠੀਕ ਹੋ ਰਿਹਾ।
ਅੱਜ ਉਹਨਾਂ ਦੇ ਮਾਤਾ ਜੀ, ਚਾਚਾ ਜੀ ਔਰ ਸ਼ਾਇਦ ਵਾਈਫ ਵੀ, ਉਹਨਾਂ ਦੀ ਸਿਸਟਰ ਵੀ ਆ ਕੇ ਗਏ ਆ।
ਸਿਸਟਰ ਆਏ, ਵਾਈਫ ਨਹੀਂ ਸੀਗੀ।
ਅੱਛਾ, ਸਿਸਟਰ ਆਏ ਆ। ਕੀ ਕਿਹਾ ਫਿਰ ਉਹਨਾਂ ਨੇ? ਸਿਸਟਰ ਚੜ੍ਹਦੀ ਕਲਾ 'ਚ ਨੇ? ਰਿਪੋਰਟਸ ਕੀ ਕਹਿ ਰਹੀਆਂ ਨੇ? ਤੁਹਾਡੇ ਨਾਲ ਤਾਂ ਪਿਆਰ ਵੀ ਖਾਸਾ ਰਾਜਵੀਰ ਹੋਣਾ ਦਾ, ਤੁਹਾਡੀ ਵੀ ਸਪੋਰਟ ਕੀਤੀ ਇਲੈਕਸ਼ਨ ਦੌਰਾਨ ਵੀ ਕਰਦੇ ਰਹੇ?
ਬਿਲਕੁਲ ਜੀ ਬਿਲਕੁਲ, ਇੱਥੇ ਰਿਹਾ ਇਲੈਕਸ਼ਨ ਦੇ ਦੌਰਾਨ, ਇੱਥੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਸਾਡੇ ਨਾਲ ਗਿਆ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮਸ਼ਹੂਰ ਪੰਜਾਬੀ ਗਾਇਕ Rajvir Jawanda Hospital ਦੇ ਵਿੱਚ ਐਡਮਿਟ ਹੈ। ਉਹਨਾਂ ਲਈ ਸਿਹਤਯਾਬੀ ਲਈ ਅਰਦਾਸਾਂ ਹੋ ਰਹੀਆਂ ਨੇ। ਉਹਨਾਂ ਦਾ ਪਿੰਡ ਪੋਨਾ, ਜਿੱਥੇ ਇਸ ਵੇਲੇ ਮੈਂ ਮੌਜੂਦ ਹਾਂ, ਉਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨੇ ਔਰ ਅੱਜ ਉਹਨਾਂ ਦੇ ਜੋ ਸਿਹਤਯਾਬੀ ਲਈ ਅਰਦਾਸ ਕੀਤੀ ਗਈ ਹੈ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ ਤੇ Rajvir Jawanda ਲਈ ਦੁਨੀਆ ਭਰ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ। ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਤੁਹਾਡੇ ਤਾਂ ਗੁਆਂਢੀ ਵੀ ਨੇ Rajvir Jawanda ਹੁਣੀ, ਤੁਹਾਡੇ ਮੇਰੇ ਖਿਆਲ ਸ਼ਰੀਕੇ ਚੋਂ ਵੀ ਹੋਣੇ ਆ।
ਹਾਂਜੀ ਹਾਂਜੀ
ਔਰ ਰਾਜਵੀਰ ਦੇ ਨਾਲ ਜਿਹੜਾ ਇਹ ਮਿਸ ਹੈਪਨਿੰਗ ਹੋਈ ਹੈ, ਜਿਹੜੀ ਇਹ ਘਟਨਾ ਹੋਈ ਹੈ, ਇਹਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ। ਅੱਜ ਅਖੰਡ ਪਾਠ ਸਾਹਿਬ ਵੀ ਕਰਵਾਏ ਗਏ। ਅੱਜ ਉਹਨਾਂ ਦੇ ਮਾਤਾ ਜੀ ਔਰ ਰਾਜਵੀਰ ਦੇ ਵਾਈਫ ਦੇ ਨਾਲ ਵੀ ਹੋਈ ਹੈ ਮੁਲਾਕਾਤ ਤੁਹਾਡੀ? ਕੀ ਕਹਿੰਦੇ ਨੇ?
ਨਹੀਂ, ਉਹਨਾਂ ਦੇ ਮਾਤਾ ਜੀ ਆਏ ਸੀਗੇ, ਸਿਸਟਰ ਆਈ ਸੀਗੀ, ਉਹਦੇ ਚਾਚਾ ਜੀ ਆਏ ਸੀਗੇ।
ਹੂੰ
ਅੱਜ ਸਿੱਧਵਾਂ ਕਲਾਂ ਗੁਰਦੁਆਰਾ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈਗਾ ਚਰਨ ਛੋਹ ਪ੍ਰਾਪਤ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਸਿਹਤ ਦੀ ਅਰਦਾਸ ਕੀਤੀ ਗਈ ਤਾਂ ਕਿ ਛੇਤੀ ਤੰਦਰੁਸਤ ਹੋ ਕੇ ਘਰ ਆਵੇ।
ਹੂੰ ਕੀ ਰਿਪੋਰਟਸ ਕੀ ਕਹਿ ਰਹੀਆਂ ਨੇ? ਉਹਨਾਂ ਦੇ ਮਾਤਾ ਜੀ ਨਾਲ ਤੁਹਾਡੀ ਗੱਲ ਹੋਈ ਕੱਲ, ਗਗਨ ਕੋਕਰੀ ਹੋਣਾ ਨਾਲ ਗੱਲ ਹੋਈ, ਤਾਂ ਉਹ ਕਹਿੰਦੇ ਉਹਨਾਂ ਦੇ ਮਾਤਾ ਜੀ ਤਾਂ ਬਹੁਤ ਚੜ੍ਹਦੀ ਕਲਾ ਵਾਲੇ ਆ, ਉਹਨਾਂ ਨੂੰ ਪੂਰਾ ਗੁਰੂ ਸਾਹਿਬ ਤੇ ਭਰੋਸਾ ਹੈ ਕਿ ਗੁਰੂ ਸਾਹਿਬ ਰਾਜਵੀਰ ਨੂੰ ਠੀਕ ਕਰਨਗੇ। ਤਾਂ ਕਿਹੋ ਜਿਹੀ ਅੱਜ ਗੱਲਬਾਤ ਸੀ, ਕੀ ਕਹਿੰਦੇ ਉਹ?
ਦੇਖੋ ਜੀ, ਗੁਰੂ ਸਾਹਿਬ 'ਤੇ ਭਰੋਸਾ, ਗੁਰੂ ਸਾਹਿਬ ਨੇ ਸਾਰਾ ਕੁਛ ਕਰਨਾ। ਜਿਸ ਮੋੜ 'ਤੇ ਪਹੁੰਚਿਆ ਸੀ ਉਸ ਮੋੜ ਤੋਂ ਅੱਗੇ ਉਠਾ ਕੇ ਉਹ ਲੈ ਚੱਲੇ ਆ ਅਤੇ ਤੰਦਰੁਸਤੀ ਵੱਲ ਨੂੰ ਵੱਧ ਰਿਹਾ ਉਹ, ਅਤੇ ਮਹਾਰਾਜ 'ਤੇ ਪੂਰਨ ਭਰੋਸਾ ਕਰਕੇ ਇਹ ਕੁਛ ਹੋ ਰਿਹਾ।
ਹੂੰ ਹੂੰ ਹੂੰ
ਸਮੂਹ ਸੰਗਤਾਂ ਦੇਸਾਂ ਵਿਦੇਸ਼ਾਂ ਦੇ ਵਿੱਚ ਸਾਰੇ ਅਰਦਾਸਾਂ ਬੇਨਤੀਆਂ ਕਰਦੇ ਆ, ਪਾਠ ਕਰਦੇ ਆ।
ਹੂੰ
ਅਸੀਂ ਉੱਥੇ ਦੇਖਿਆ ਵੀ ਜਿਨ੍ਹਾਂ ਨੂੰ ਅਸੀਂ ਨਹੀਂ ਵੀ ਜਾਣਦੇ ਸੀ, ਉਹ ਗੁਰੂ ਘਰ ਜਾ ਕੇ ਅਰਦਾਸ ਕਰਕੇ ਦੇਗ ਲੈ ਕੇ ਆਉਂਦੇ ਸੀਗੇ।
ਹੂੰ
ਕੋਈ ਦਰਬਾਰ ਸਾਹਿਬ ਜਾ ਕੇ ਆਇਆ, ਕੋਈ ਸਿੰਘ ਸ਼ਹੀਦਾਂ ਜਾ ਕੇ ਆਇਆ, ਮਤਲਬ ਜਿਨ੍ਹਾਂ ਨੂੰ ਨਹੀਂ ਜਾਣਦੇ ਵੀ ਪਤਾ ਨਹੀਂ ਕਿੰਨੇ ਕੁ ਲੋਕ ਉੱਥੇ ਆਉਂਦੇ ਆ ਜਿਹੜੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦੇ ਆ।
ਹੂੰ
ਜਦੋਂ ਇਹੋ ਜਿਹੀ ਅਰਦਾਸ ਬੇਨਤੀ ਕਰੀ ਜਾਂਦੀ ਹੈ ਤਾਂ ਉਹ ਜ਼ਰੂਰ ਲੱਗਦੀ ਆ, ਜਲਦੀ ਠੀਕ ਹੋਵੇਗਾ।
ਹੂੰ ਜਦੋਂ ਰਾਜਵੀਰ ਰੱਬ ਕਰੇ ਉੱਠੇ ਜਲਦੀ ਜਲਦੀ, ਰਾਜਵੀਰ ਉੱਠ ਕੇ ਖੜਾ ਹੋਊਗਾ, ਦੇਖੂਗਾ ਕਿ ਸਾਰੀ ਦੁਨੀਆ ਉਹਦੇ ਲਈ ਅਰਦਾਸਾਂ ਕਰ ਰਹੀ ਸੀਗੀ ਕਿ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ। ਮੇਰਾ ਖਿਆਲ ਉਹਨੇ ਸੋਚਿਆ ਨਹੀਂ ਹੋਊਗਾ ਕਿ ਉਹਦੇ ਗਾਣਿਆਂ ਨੂੰ ਲੋਕ ਇੰਨਾ ਪਿਆਰ ਕਰਦੇ ਆ, ਉਹਨੂੰ ਇੰਨਾ ਪਿਆਰ ਕਰਦੇ ਆ, ਕਿਉਂਕਿ ਉਹਦੀ ਕੋਈ ਕੰਟਰੋਵਰਸੀ ਵੀ ਨਹੀਂ ਗੀ ਕਿਸੇ ਦੇ ਨਾਲ।
ਬਿਲਕੁਲ ਜੀ ਬਿਲਕੁਲ, ਉਹਦੀ ਕਿਸੇ ਨਾਲ ਵੀ ਨਹੀਂ ਸੀਗੀ। ਜਿੱਦਾਂ ਦਾ ਉਹਦੀ ਨੇਚਰ ਸੀ, ਉਹ ਹਮੇਸ਼ਾ ਹੱਸਦਾ ਖੇਡਦਾ ਰਹਿਣਾ, ਵੱਡੇ ਛੋਟੇ ਦਾ ਨਹੀਂ ਸੀ ਉਹਨੂੰ ਵੀ ਕਿਸੇ ਗਰੀਬੀ ਅਮੀਰੀ ਦਾ ਨਹੀਂ ਵੀ ਆ ਯਾਰ ਬੱਚਾ ਜਾਂ ਬੰਦਾ ਗਰੀਬ ਆ, ਮੈਂ ਇਹਦੇ ਕੋਲ ਨਹੀਂ ਖੜ੍ਹਨਾ, ਹੁਣ ਮੇਰਾ ਸਟੇਟਸ ਅੱਪ ਹੋ ਗਿਆ।
ਹੂੰ
ਕੋਈ ਉਹੋ ਜਿਹੀ ਗੱਲ ਨਹੀਂ, ਜੱਫੀਆਂ ਪਾ ਪਾ ਮਿਲਦਾ ਸੀਗਾ।
ਹੂੰ
ਮਤਲਬ ਉਹਦੇ ਵਿੱਚ ਉਹ ਕੋਈ ਹੈ ਹੀ ਨਹੀਂ ਸੀ ਹਉਮੈ ਵਾਲੀ, ਸਟਾਰ ਵਾਲੀ ਕਲੇ।
ਸਟਾਰ ਵਾਲੀ, ਕਲਾਕਾਰ ਵਾਲੀ ਕੋਈ।
ਪਿੰਡ ਆ ਕੇ ਤਾਂ ਉਹ ਪਹਿਲਾਂ ਵਾਲਾ ਰਾਜਵੀਰ ਹੀ ਹੁੰਦਾ ਸੀਗਾ।
ਹੂੰ ਤੁਹਾਡੀ ਲਾਸਟ ਕਦੋਂ ਗੱਲਬਾਤ ਹੋਈ, ਕੋਈ ਕਨਵਰਸੇਸ਼ਨ ਰਾਜਵੀਰ ਦੇ ਨਾਲ ਇਸ ਐਕਸੀਡੈਂਟ ਤੋਂ ਪਹਿਲਾਂ ਕਦੋਂ ਮਿਲੇ ਤੁਸੀਂ?
ਹਾਂਜੀ। ਥੋੜ੍ਹੇ ਦਿਨ ਪਹਿਲਾਂ ਅਸੀਂ ਇੱਥੇ ਹੀ ਇਕੱਠੇ ਹੋਏ ਸੀਗੇ ਅਤੇ ਪ੍ਰੋਗਰਾਮ ਬਣਾਇਆ ਸੀਗਾ ਵੀ ਆਪਾਂ ਹੜ੍ਹ ਪੀੜਤ ਪਰਿਵਾਰਾਂ ਲਈ ਕੋਈ ਮਦਦ ਲੈ ਕੇ ਪਹੁੰਚੀਏ।
ਹੂੰ ਹੂੰ
ਅਤੇ ਇੱਥੇ ਬੈਠੇ ਬੈਠੇ ਸਾਰੇ ਜਣੇ ਕਹਿੰਦੇ ਵੀ ਜਿੱਦਾਂ ਅਸੀਂ ਇੱਕ ਦੂਜੇ ਨੂੰ ਕਾਲ ਕਰੀਦੀ ਹੈ, ਮੈਂ ਰਾਜਵੀਰ ਨੂੰ ਵੀ ਕਾਲ ਕਰੀ।
ਹੂੰ
ਮੈਂ ਕਿਹਾ ਰਾਜਵੀਰ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਲੈਣੀ ਆ, ਕਰਨੀ ਆ ਜਾ ਕੇ, ਅਤੇ ਵੀ ਕਿਵੇਂ ਕਰਨਾ, ਤੂੰ ਆਏਂਗਾ ਕਿੱਦਾਂ ਦਾ?
ਹੂੰ
ਕਹਿੰਦਾ ਵੀ ਵੀਰੇ ਅੱਜ ਤਾਂ ਮੈਂ ਵੀ ਚੱਲਿਆ ਵਾ, ਬਈ ਤੁਸੀਂ ਦੇਖ ਲਓ ਜਿਵੇਂ ਵੀ ਕਰਨਾ, ਮੈਂ ਤੁਹਾਡੇ ਨਾਲ ਹਾਂ, ਵੀ ਜੋ ਮੇਰੀ ਡਿਊਟੀ ਲਾਉਂਗੇ ਮੈਂ ਉਸੇ ਤਰ੍ਹਾਂ ਕਰੂੰਗਾ।
ਹੂੰ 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 ਔਰ ਲਗਾਤਾਰ ਪਿੰਡ ਆਉਣਾ ਜਾਣਾ ਲੱਗੇ ਹੀ ਰਹਿੰਦਾ ਸੀਗਾ। ਘਰ ਤਾਂ ਤੁਹਾਡੇ ਘਰ ਦੇ ਨਾਲ ਹੀ ਆ ਨਾ Rajvir Jawanda ਹੁਣਾਂ ਦਾ?
ਹਾਂਜੀ, ਘਰ ਦੇ ਨਾਲ ਹੀ ਸਾਂਝੀ ਕੰਧ ਆ ਜੀ। ਉਹ ਹਰ ਜਦੋਂ ਵੀ ਉਹਨੂੰ ਟਾਈਮ ਲੱਗਦਾ ਸੀਗਾ, ਆਪਣੇ ਜਿਸ ਤਰ੍ਹਾਂ ਦਾ ਸ਼ਡਿਊਲ ਸੀਗਾ ਉਹਦੇ ਵਿੱਚੋਂ ਟਾਈਮ ਕੱਢ ਕੇ ਘਰ ਆਉਂਦਾ ਸੀ।
ਹੂੰ
ਕਿਤੇ ਮਾਤਾ ਜੀ ਉਹਨਾਂ ਦੇ ਆ ਜਾਂਦੇ ਸੀਗੇ, ਕਿਉਂਕਿ ਬੱਚੇ ਉਹਨੇ ਉੱਥੇ ਪੜ੍ਹਨ ਲਾਏ ਹੋਏ ਸੀਗੇ।
ਹੂੰ ਹੂੰ ਹੂੰ
ਇਸ ਤਰ੍ਹਾਂ ਉਹ ਆਉਣਾ ਜਾਣਾ ਉਹਦਾ ਲੱਗਿਆ ਰਹਿੰਦਾ ਸੀਗਾ।
ਕਿੰਨੇ ਬੱਚੇ ਨੇ ਬਾਈ ਰਾਜਵੀਰ ਹੁਣਾਂ ਦੇ?
ਦੋ ਬੱਚੇ ਨੇ, ਇੱਕ ਵੱਡੀ ਬੇਟੀ ਹੈ, ਛੋਟਾ ਬੇਟਾ।
ਬੇਟਾ ਮੇਰੇ ਖਿਆਲ 2-3 ਸਾਲਾਂ ਦਾ ਹੀ।
ਨਹੀਂ, 3-4 ਸਾਲ ਦਾ ਬੇਟਾ, 8, 9, 9-10 ਸਾਲ ਦੀ ਬੇਟੀ ਆ।
3 ਸਾਲ। ਹੂੰ ਹੂੰ ਜਦੋਂ ਤੁਹਾਡੇ ਗੁਆਂਢ ਪਿੰਡ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਰਾਜਵੀਰ ਬਾਈ ਦੀ ਸਿਹਤਯਾਬੀ ਲਈ ਅਰਦਾਸ ਹੋਈ ਹੈ।
ਹਾਂਜੀ।
ਅੱਜ ਉਹਨਾਂ ਦੇ ਮਾਤਾ ਜੀ, ਚਾਚਾ ਜੀ ਔਰ ਸ਼ਾਇਦ ਵਾਈਫ ਵੀ, ਉਹਨਾਂ ਦੇ ਸਿਸਟਰ ਵੀ ਆ ਕੇ ਗਏ ਆ।
ਸਿਸਟਰ ਆਏ, ਵਾਈਫ ਨਹੀਂ ਸੀ।
ਅੱਛਾ, ਸਿਸਟਰ ਆਏ ਆ। ਕੀ ਕਿਹਾ ਫਿਰ ਉਹਨਾਂ ਨੇ? ਸਿਸਟਰ ਚੜ੍ਹਦੀ ਕਲਾ 'ਚ ਨੇ? ਰਿਪੋਰਟਸ ਕੀ ਕਹਿ ਰਹੀਆਂ ਨੇ?
ਰਿਪੋਰਟਸ ਆਉਣੀਆਂ ਸੀਗੀਆਂ ਅਜੇ ਕੁਛ, ਅਤੇ ਉਹ ਹੁਣ ਆ ਜਾਂਦੀਆਂ ਤਾਂ ਪਤਾ ਲੱਗ ਜਾਏਗਾ ਵੀ ਕਿੱਦਾਂ ਦੀ ਹੈਗੀ ਹੈ ਕੰਡੀਸ਼ਨ।
ਹੂੰ ਹੂੰ ਦਿੱਲੀ ਵੀ ਕੁਝ ਰਿਪੋਰਟਸ ਭੇਜੀਆਂ ਗਈਆਂ ਹੋਰ ਵੱਖ-ਵੱਖ ਹੋਰ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਤੁਹਾਨੂੰ ਵੀ ਤੁਹਾਡੇ ਤਾਂ ਲਗਾਤਾਰ ਪਰਿਵਾਰ ਟੱਚ ਦੇ ਵਿੱਚ ਹੈ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਵੱਖ-ਵੱਖ ਜਗ੍ਹਾ ਹਾਂ, ਹਾਂਜੀ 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 ਹਾਂਜੀ, ਜਿੱਥੇ ਜਿੱਥੇ ਵੀ ਸੰਪਰਕ ਹੈਗਾ ਕਿ ਨਾ ਜਿਸ ਜਿਸ ਕਿਸੇ ਬੰਦੇ ਦਾ, ਤਾਂ ਉਹ ਹਰ ਜਗ੍ਹਾ ਰਿਪੋਰਟਾਂ ਭੇਜੀਆਂ ਜਾ ਰਹੀਆਂ ਤਾਂ ਕਿ ਜਲਦੀ ਠੀਕ ਹੋਵੇ, ਸਹੀ ਇਲਾਜ ਹੋ ਜਾਵੇ।
ਤੁਸੀਂ ਕਹਿ ਰਹੇ ਸੀ ਕਿ ਦਿੱਲੀ ਭੇਜੀਆਂ ਰਿਪੋਰਟਸ ਰਾਜਵੀਰ ਦੀ। ਹੂੰ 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 ਕੀ ਕਹਿ ਰਿਹਾ ਵੈਸੇ ਇਸ ਦਸ਼ਾ ਦੇ ਵਿੱਚ ਪਰਿਵਾਰ? ਕਿਉਂਕਿ ਪਰਿਵਾਰ ਨੇ ਕਦੇ ਨਹੀਂ ਸੋਚਿਆ ਹੋਊਗਾ, ਕੋਈ ਨਹੀਂ ਸੋਚਦਾ ਕਿ ਕਦੇ ਇਸ ਤਰ੍ਹਾਂ ਦੀ ਹੈਪਨਿੰਗ ਵੀ ਹੋ ਸਕਦੀ ਹੈ।
ਬਿਲਕੁਲ ਜੀ, ਪਰਿਵਾਰ ਨੇ ਕਦੇ ਪਹਿਲਾਂ ਇਹ ਸੋਚਿਆ ਨਹੀਂ ਸੀ ਵੀ ਇਹ ਹੋ ਸਕਦਾ ਵਾ। ਉਹ ਮਤਲਬ ਉਹ ਸ਼ੌਂਕੀ ਮੁੰਡਾ ਸੀਗਾ, ਮੁੰਡਾ ਵਾ, ਹਰ ਟਾਈਮ ਟਿਪ ਟੋਪ ਹੋ ਕੇ ਰਹਿਣਾ, ਵਧੀਆ ਘੁੰਮਣ ਫਿਰਨ ਦਾ ਸ਼ੌਕੀਨ ਆ, ਅਤੇ ਇਸ ਕਰਕੇ ਉਹਨੇ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਐਡੀ ਵੱਡੀ ਬਾਈਕ ਮੈਂ ਲਈ ਹੈ, ਇੰਨੀ ਮਹਿੰਗੀ ਲਈ ਹੈ, ਵੀ ਇਹ ਮੈਨੂੰ ਕਿੱਧਰ ਨੂੰ ਲੈ ਕੇ ਚਲੀ ਜਾਊਗੀ।
ਹੂੰ ਹੂੰ ਹੂੰ
ਇਹ ਤਾਂ ਮਨ ਦੇ ਵਿੱਚ ਉਹਨੇ ਸੋਚਿਆ ਹੀ ਨਹੀਂ ਸੀ ਕਦੇ।
ਮੇਰਾ ਖਿਆਲ ਉਹ BMW ਦੀ ਜਿਹੜੀ ਬਾਈਕ ਹੈ ਜਿਹਦੇ ਤੇ ਸਵਾਰ ਸੀਗੇ ਜਦੋਂ ਐਕਸੀਡੈਂਟ ਹੋਇਆ, ਮੇਰੇ ਖਿਆਲ 23-24 ਲੱਖ ਦੀ ਸ਼ਾਇਦ ਲਈ ਉਹਨਾਂ ਨੇ ਬਾਈਕ। ਉਹ ਪਿੰਡ ਵੀ ਲੈ ਕੇ ਆਏ ਸੀਗੇ ਬਾਈਕ ਉਹ?
ਬਿਲਕੁਲ ਜੀ, ਬਿਲਕੁਲ।
ਹਾਂ ਹਾਂ
ਨਹੀਂ, ਪਿੰਡ ਨਹੀਂ ਲੈ ਕੇ ਆਏ ਸੀ, ਪਿੰਡ ਨਹੀਂ ਲੈ ਕੇ ਆਇਆ ਸੀਗਾ, ਉਹ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ ਲਈ ਸੀਗੀ ਉਹਨੇ।
ਹਾਂ ਹਾਂ ਹਾਂ।
ਹਾਂਜੀ।
ਔਰ ਉਹਨਾਂ ਨੂੰ ਵੈਸੇ ਉੱਡਣ ਦਾ ਵੀ ਬਹੁਤ ਸ਼ੌਂਕ ਸੀ, ਕਦੇ ਪੈਰਾਗਲਾਈਡਿੰਗ ਕਰਦੇ ਨਜ਼ਰ ਆਉਂਦੇ ਆ ਔਰ ਪਿੰਡ ਦੀਆਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਮੈਂ, ਪਿੰਡ ਦੇ ਵਿੱਚ ਵੀ ਐਡਵੈਂਚਰ ਕਰਦੇ ਨਜ਼ਰ ਆਉਂਦੇ।
ਹਾਂਜੀ ਹਾਂਜੀ, ਪਹਿਲਾਂ ਪਿੰਡ, ਸਭ ਤੋਂ ਪਹਿਲਾਂ ਪਿੰਡ ਹੀ ਕਰਦਾ ਹੁੰਦਾ ਸੀ, ਪਿੰਡ ਹੀ ਉਡਾਉਂਦਾ ਸੀ, ਖੇਤਾਂ ਦੇ ਵਿੱਚ ਲੈ ਜਾਣਾ ਤੇ ਜਾ ਕੇ ਉਡਾਉਣਾ ਉਹਨੂੰ। ਜਦੋਂ ਪਹਿਲਾਂ ਪਹਿਲਾਂ ਲੈ ਕੇ ਆਇਆ ਤਾਂ ਮੈਨੂੰ ਨਾਲ ਲੈ ਗਿਆ, ਕਹਿੰਦਾ ਚੱਲ ਆ ਜਾ ਦੇਖੀਏ ਆਪਾਂ। ਤੇ ਮੈਂ ਕਿਹਾ ਵੀ ਆਉਂਦਾ ਵੀ ਆ ਕਿ ਐਵੇਂ ਹੀ? ਕਹਿੰਦਾ ਨਹੀਂ, ਦੇਖਦਾ ਜਾਈਂ ਵੀਰੇ ਕੀ ਬਣਦਾ। ਮਤਲਬ ਵਧੀਆ।
ਤੁਸੀਂ ਵੀ ਨਾਲ ਫਲਾਈ ਕੀਤਾ?
ਨਹੀਂ ਨਹੀਂ।
ਅੱਛਾ, ਦੇਖਿਆ ਤੁਸੀਂ?
ਦੇਖਿਆ ਦੇਖਿਆ, ਮੈਨੂੰ ਨਾਲ ਲੈ ਕੇ ਗਿਆ ਵੀ ਦਿਖਾਉਣਾ ਮੈਂ ਤੁਹਾਨੂੰ ਕਿੱਦਾਂ। ਕਿਉਂਕਿ ਜਿਹਨੇ ਨਹੀਂ ਉਹ ਚੜ੍ਹਿਆ ਤਾਂ ਉਹਨੂੰ ਉਹਦੇ ਬਾਰੇ ਨਹੀਂ ਪਤਾ ਵੀ ਕਿੱਦਾਂ ਇਹਦੀ ਫਲਾਈ ਹੁੰਦੀ ਹੈ।
ਤੇ ਬਾਬਾ ਜੀ ਨਾਲ ਵੀ ਕਰਦੇ ਹਾਂ ਗੱਲ। ਬਾਬਾ ਜੀ, ਤੁਸੀਂ ਰਾਜਵੀਰ ਹੁਣਾਂ ਦੇ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹੋ, ਤੁਹਾਡੇ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀ ਕਿ ਕਿਹੋ ਜਿਹਾ ਨੇਚਰ ਆ ਰਾਜਵੀਰ ਹੁਣਾਂ ਦਾ? ਕਿਉਂਕਿ ਸਾਰੇ ਦੱਸਦੇ ਕਿ ਬਹੁਤ ਮਿਲਾਪੜੇ ਸੁਭਾਅ ਦਾ ਨੌਜਵਾਨ ਆ।
ਦੇਖੋ, ਜਦੋਂ ਮੈਂ ਡਿਊਟੀ ਸ਼ੁਰੂ ਕੀਤੀ ਸੀ ਅੱਜ ਤੋਂ 17 18 ਸਾਲ ਪਹਿਲੇ, ਉਦੋਂ ਇਸ ਬੱਚੇ ਦੀ ਉਮਰ ਵੀ ਤਕਰੀਬਨ 17 18 ਸਾਲ ਸੀਗੀ। ਤੇ ਉਸ ਤੋਂ ਬਾਅਦ ਇਹ ਬੱਚਾ ਤਕਰੀਬਨ ਗੁਰੂ ਘਰ ਤਕਰੀਬਨ ਆਉਂਦਾ ਰਹਿੰਦਾ ਹੁੰਦਾ ਸੀਗਾ। ਤੇ ਇਹ ਡੇਢ ਕੁ ਸੋਹਣੀ ਥੋੜ੍ਹਾ ਚਿਰ ਹੋਇਆ ਮੋਹਾਲੀ ਗਏ ਨੇ, ਤੇ ਇੱਥੇ ਗੁਰੂ ਘਰ ਦੇ ਵਿੱਚ ਤਕਰੀਬਨ ਜਦੋਂ ਆਉਂਦੇ ਸਨ ਉਦੋਂ ਇੱਦਾਂ ਗੁਰੂ ਘਰ ਹੋ ਕੇ ਜਾਣਾ। ਪਿੱਛੇ ਸਰਪੰਚੀ ਵੋਟਾਂ ਆਈਆਂ, ਸਰਪੰਚ ਸਾਹਿਬ ਸਾਡੇ ਨਵੇਂ ਚੁਣੇ ਗਏ, ਉਦੋਂ ਇਹ ਤਕਰੀਬਨ ਸਾਰੇ ਪਿੰਡ ਦੇ ਵਿੱਚ ਵਿਚਰਦੇ ਰਹੇ ਨੇ। ਤੇ ਉਦੋਂ ਫਿਰ ਗੁਰੂ ਘਰ ਵੀ ਇਹਨਾਂ ਨੇ ਆਉਣਾ ਤੇ ਤਕਰੀਬਨ ਆਉਣਾ ਤੇ ਸਾਨੂੰ ਫਿਰ ਬੈਲ ਮਾਰ ਕੇ ਆਖਣਾ, ਗਿਆਨੀ ਜੀ ਵਾਰ ਖੋਲ੍ਹੋ ਬਾਬਾ ਜੀ। ਫਿਰ ਵਾਰ ਖੋਲ੍ਹਣਾ ਨੇ, ਹੱਥ ਮਿੱਠਾ ਹੋਣਾ, ਮਿੱਠਾ ਮੱਥਾ ਟੇਕ ਕੇ ਤੇ ਆਖਣਾ, ਬਾਬਾ ਜੀ ਇਹ ਸ਼ਾਮ ਨੂੰ ਪਰਿਵਾਰ ਬੱਚਿਆਂ ਸਾਰਿਆਂ 'ਚ ਵੰਡ ਦਿਓ ਜੀ। ਸਾਰੇ ਪਰਿਵਾਰ ਦੀ ਪੁੱਛਣੀ। ਕੋਈ ਇਹੋ ਜਿਹਾ ਨਹੀਂ ਹੈਗਾ ਵੀ ਇਹ ਅੱਜ ਬੜਾ ਵੱਡਾ ਗਾਇਕਾਰ ਬਣ ਚੁੱਕਿਆ। ਜਿਵੇਂ ਸਾਨੂੰ ਇਹ ਪਹਿਲਾਂ ਬੁਲਾਉਂਦੇ ਸੀ, ਉਸੇ ਤਰ੍ਹਾਂ ਹੀ ਇਹਨਾਂ ਬੱਚੇ ਨੇ ਸਾਨੂੰ ਬੁਲਾਉਂਦੇ ਹੁੰਦੇ ਸਨ। ਹਾਂ, ਕੋਈ ਇਹਨਾਂ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ।
ਅੱਜ ਤੁਸੀਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਕਿ ਜਲਦੀ ਠੀਕ ਹੋ ਜਾਣ ਰਾਜਵੀਰ। ਲਗਾਤਾਰ ਤੁਹਾਡੇ ਪਿੰਡ ਤਾਂ ਅਰਦਾਸ ਹੋ ਰਹੀ ਹੈ ਗੁਰੂ ਘਰ ਸਵੇਰੇ ਸ਼ਾਮ।
ਹਾਂ, ਜਦੋਂ ਪਹਿਲੇ ਦਿਨ ਸਾਨੂੰ 4 ਵਜੇ ਪਤਾ ਲੱਗਾ ਵੀ ਇਹ ਐਕਸੀਡੈਂਟ ਹੋ ਗਿਆ, ਫਿਰ ਅਸੀਂ ਸ਼ਾਮ ਨੂੰ ਇਸ਼ਨਾਨ ਪਾਣੀ ਕਰਕੇ ਤੇ ਇੱਕ ਦੋ ਬੰਦੇ ਆਏ ਤੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਆਪਾਂ, ਸਰਪੰਚ ਸਾਹਿਬ ਸਾਡੇ ਉੱਥੇ ਚਲੇ ਗਏ ਸਨ। ਤੇ ਉਹ ਕਹਿੰਦੇ ਆਪਾਂ ਵੀ ਸਾਰੇ ਰਲ ਕੇ ਅਰਦਾਸ ਕਰੀਏ। ਫਿਰ 5:30 ਵਜੇ ਸ਼ਾਮ ਦੇ ਫਿਰ ਅਸੀਂ ਅਨਾਉਂਸਮੈਂਟ ਕੀਤੀ ਵੀ ਆਓ ਭਾਈ ਸਾਰੇ, ਇਹ ਘਟਨਾ ਵਾਪਰੀ ਹੈ ਤੇ ਆਪਾਂ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਕਰੀਏ। ਤੇ 6 ਵਜੇ ਫਿਰ ਅਸੀਂ ਅਰਦਾਸ ਕੀਤੀ, ਸਾਰਿਆਂ ਨੇ ਰਲ ਕੇ ਅਰਦਾਸ ਕੀਤੀ। ਅਰਦਾਸ ਕਰਕੇ ਸਤਿਗੁਰੂ ਜੀ ਅੱਗੇ ਬੇਨਤੀਆਂ ਕੀਤੀਆਂ ਤੇ ਸਤਿਗੁਰੂ ਜੀ ਨੇ ਫਿਰ ਹੁਕਮਨਾਮਾ ਦਿੱਤਾ, ਕਿਉਂਕਿ ਜੋ ਤੱਤ ਸਾਰ ਹੁਕਮਨਾਮੇ 'ਚ ਹੀ ਹੁੰਦਾ ਹੈ, ਅਰਦਾਸ ਦਾ ਜੋ ਸਾਰਾ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਆਪਣੇ ਜੋ ਵੀ ਗੁਰੂ ਕੇ ਸੇਵਕ ਹੁੰਦੇ ਨੇ, ਉਹਨਾਂ ਨੂੰ ਦੁੱਖ ਦੀ ਘੜੀ ਵੇਖਣ ਨਹੀਂ ਦਿੰਦਾ ਤੇ ਸਭ ਦੀ ਪਾਲਣਾ ਕਰਦਾ ਤੇ ਕਿਰਪਾ ਕਰੇਗਾ ਸਤਿਗੁਰੂ। ਇਹ ਹੁਕਮਨਾਮਾ ਦਿੱਤਾ ਤੇ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ, ਸਾਰੇ ਪਿੰਡ ਨੇ।
ਅੱਜ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਅਖੰਡ ਪਾਠ ਰੱਖਿਆ ਗਿਆ ਸੀਗਾ ਤੁਹਾਡੇ ਨੇੜਲੇ ਪਿੰਡ ਦੇ ਵਿੱਚ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉੱਥੇ ਗੁਰਦੁਆਰਾ ਸਾਹਿਬ ਜਿੱਥੇ ਰਾਜਵੀਰ ਹੋਣਾਂ ਦਾ ਪਰਿਵਾਰ ਵੀ ਪਹੁੰਚਿਆ ਸੀਗਾ।
ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਨਾਲ ਸਿੱਧਵਾਂ ਕਲਾਂ ਪਿੰਡ ਹੈ, ਉੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਉੱਥੇ ਤਕਰੀਬਨ ਸਾਰੇ ਇਲਾਕੇ ਦੀ ਸੰਗਤ ਜਾਂਦੀ ਹੈ।
ਤੇ ਇਹ ਉੱਥੇ ਫਿਰ ਇਸ ਕਰਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਕੇ ਤੇ ਅੱਜ ਉਹਨਾਂ ਦੇ ਅਰਦਾਸ ਕੀਤੀ ਹੈ ਤੰਦਰੁਸਤੀ ਦੇਹ ਅਰੋਗਤਾ ਦੇ ਲਈ। ਸਾਰੀ ਸੰਗਤ ਆਪਣੇ ਪਿੰਡ ਦੀ ਉੱਥੇ ਪਹੁੰਚੀ ਹੈ ਜੀ ਸਾਰੇ ਉੱਥੇ।
ਮੁਲਾਕਾਤ ਹੋਈ ਉਹਨਾਂ ਦੇ ਮਾਤਾ ਜੀ ਉਹਨਾਂ ਨਾਲ?
ਅੱਜ ਫਿਰ ਜਦੋਂ ਆਏ ਨੇ, ਭੋਗ ਤੇ ਆਏ ਨੇ, ਤਾਂ ਇੱਥੇ ਮੈਂ ਰੋਜ਼ ਬੈਠਾ ਹੁੰਦਾ ਇੱਥੇ। ਮੇਰੇ ਕੋਲ 8:30 ਵਜੇ ਤਕਰੀਬਨ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੀ ਭੈਣ ਜੀ ਤੇ ਇੱਕ ਹੋਰ ਬੀਬੀ ਕੋਈ ਨਾਲ ਹੋਰ ਵੀ ਸੀ। ਇਹ ਚਾਰ ਜਣੇ ਆਏ ਤੇ ਬੜੇ ਪਿਆਰ ਦੇ ਨਾਲ ਪਾ ਕੇ ਤਾਂ ਪੁੱਛਿਆ ਸਾਰਾ ਹਾਲ ਚਾਲ। ਕਹਿੰਦੇ ਹੁਣ ਬਾਬਾ ਜੀ ਕੁਛ ਠੀਕ ਹੈ ਤੇ ਕਿਰਪਾ ਕਰੋ, ਅਰਦਾਸ ਕਰਦੇ ਰਹੋ। ਫਿਰ ਬਚਨ ਹੋਏ ਕਿ ਉਹ ਤਕਰੀਬਨ ਜਦੋਂ ਵੀ ਆਉਂਦੇ ਹੁੰਦੇ ਸਨ ਤੇ ਬੀਬੀ ਜੀ ਨਾਲ ਬਚਨ ਹੁੰਦੇ ਰਹਿੰਦੇ ਸਨ। ਤੇ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਗੁਰੂ ਸਾਹਿਬ ਕਿਰਪਾ ਕਰਨਗੇ। ਕਹਿੰਦੇ ਨੇ ਬਾਬਾ ਜੀ ਕਿਰਪਾ ਹੋਣੀ ਚਾਹੀਦੀ ਹੋਵੇਗੀ। ਉਹਨਾਂ ਨੂੰ ਵਿਸ਼ਵਾਸ ਬਹੁਤ ਹੈ।
ਗੁਰੂ ਸਾਹਿਬ ਤੇ ਬਹੁਤ ਵਿਸ਼ਵਾਸ ਕਰਨ ਵਾਲਾ ਪਰਿਵਾਰ ਆ ਰਾਜਵੀਰ ਹੋਣਾ ਦਾ।
ਬਹੁਤ ਹੀ ਜ਼ਿਆਦਾ ਵਿਸ਼ਵਾਸ ਕਰਨ ਵਾਲਾ। ਉਹ ਕਹਿੰਦੇ ਸਾਨੂੰ ਸਾਰਾ ਵਿਸ਼ਵਾਸ ਗੁਰੂ ਸਾਹਿਬ ਤੇ ਬਹੁਤ ਹੈ, ਕਿਉਂਕਿ ਗੁਰੂ ਸਾਹਿਬ ਆਪ ਕਰਨ ਕਾਰਨ ਸਮਰੱਥ ਨੇ, ਸਭ ਕੁਝ ਕਰ ਸਕਦੇ ਨੇ।
ਕਿ ਉਹਨਾਂ ਦੇ ਮਾਤਾ ਜੀ ਲਗਾਤਾਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਕੱਲ ਇੱਕ ਉਹਨਾਂ ਦੇ ਸਾਥੀ ਹੈ ਗਗਨ ਕੂਕੜੀ, ਉਹ ਕਹਿੰਦੇ ਕਿ ਇੰਨੇ ਜਿਗਰੇ ਵਾਲੀ ਮਾਤਾ ਤਾਂ ਕਹਿੰਦੇ ਮੈਂ ਨਹੀਂ ਦੇਖੀ ਨਹੀਂ, ਤੇ ਜਿਹੋ ਜਿਹੀ ਸਿਚੁਏਸ਼ਨ ਦੇ ਵਿੱਚ, ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਰਾਜਵੀਰ ਹੋਣੀ ਹੈਗੇ ਆ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੀਬੀਆਂ ਵੈਸੇ ਡੋਲ ਜਾਂਦੀਆਂ, ਪਰ ਉਹ ਡੋਲੇ ਨਹੀਂ ਉਹਨਾਂ ਦੇ ਮਾਤਾ ਜੀ।
ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਅੱਜ ਆਏ ਨੇ ਤੇ ਉਹਨਾਂ ਦੇ ਕੋਈ ਪੈਨ ਚੜ੍ਹਦੀ, ਪੂਰੀ ਚੜ੍ਹਦੀ ਕਲਾ ਦੇ ਵਿੱਚ ਸਨ। ਤੇ ਜਦੋਂ ਗੱਲਬਾਤ ਕੀਤੀ, ਕਹਿੰਦੇ ਬਾਬਾ ਜੀ ਮੇਰਾ ਪਰਿਵਾਰ ਵੀ ਆਣ ਕੇ ਮਿਲਿਆ ਤੇ ਸਾਰੇ ਅਸੀਂ ਕਿਹਾ ਵੀ ਸਭ ਸਾਰਾ ਪਿੰਡ, ਸਾਰੇ ਅਸੀਂ ਬੱਚੇ ਛੋਟੇ ਵੱਡੇ ਤੋਂ ਲੈ ਕੇ ਸਾਰੇ ਅਰਦਾਸਾਂ ਕਰ ਰਹੇ ਹਾਂ। ਬਾਬਾ ਜੀ ਰੋਜ਼ ਅਰਦਾਸ ਕਰਿਓ। ਮੈਂ ਕਿਹਾ ਦੱਸਿਆ, ਮੈਂ ਕਿਹਾ ਵੀ ਅਸੀਂ ਕੱਲ੍ਹ ਵੀ ਸਵੇਰੇ 5 ਵਜੇ ਅੰਮ੍ਰਿਤ ਵੇਲੇ ਕੀਰਤਨ ਰੋਜ਼ ਕਰਦੇ ਹਾਂ, ਕੀਰਤਨ ਕਰਨ ਤੋਂ ਪਹਿਲਾਂ ਅਰਦਾਸ ਕੀਤੀ ਤੇ ਉਸ ਤੋਂ ਅੱਜ ਵੀ ਅੰਮ੍ਰਿਤ ਵੇਲੇ ਪਹਿਲੇ ਨਿਤਨੇਮ ਕਰੀਦਾ, ਉਸ ਤੋਂ ਬਾਅਦ ਫਿਰ ਅਰਦਾਸ ਕਰਕੇ ਫਿਰ ਉਸ ਤੋਂ ਬਾਅਦ ਕੀਰਤਨ ਸ਼ੁਰੂ ਕੀਤਾ। ਰੋਜ਼ ਅਰਦਾਸਾਂ ਕਰ ਰਹੇ ਹਾਂ ਅਸੀਂ ਵੀ ਵਾਹਿਗੁਰੂ ਕਿਰਪਾ ਕਰਨ, ਉਹਨਾਂ ਤੰਦਰੁਸਤੀਆਂ ਬਖਸ਼ਿਸ਼ ਕਰਨ।
ਤੁਹਾਡੇ ਤਾਂ ਮੈਨੂੰ ਲੱਗਦਾ ਹਮ ਉਮਰ ਹੀ ਹੋਣੇ ਆ ਰਾਜਵੀਰ ਹੁਣੀ, ਇਕੱਠੇ ਖੇਡਦੇ ਰਹੇ ਹੋਵੋਗੇ ਸਾਰੇ।
ਹਾਂਜੀ, ਮੇਰੇ ਤੋਂ 4 ਸਾਲ ਹੀ ਵੱਡੇ ਆ ਜੀ ਵੀਰੇ ਹੁਣੀ। ਹਾਂਜੀ।
ਇਸੇ ਪਿੰਡ ਦੇ ਹੀ ਹੋ ਤੁਸੀਂ?
ਹਾਂਜੀ, ਇਸੇ ਪਿੰਡ ਦੇ ਹੀ।
ਤੁਹਾਨੂੰ ਕਦੋਂ ਕੁ ਪਤਾ ਲੱਗਿਆ ਸੀ ਕਿ ਇਸ ਤਰੀਕੇ ਨਾਲ ਬਾਈ ਨਾਲ ਘਟਨਾ ਹੋ ਗਈ ਹੈ?
ਸਾਨੂੰ ਜੀ 1:30-2 ਵਜੇ ਦੇ ਤਕਰੀਬਨ ਫੋਟੋ ਪਾਈ ਕਿਸੇ ਨੇ ਗਰੁੱਪ ਦੇ ਵਿੱਚ। ਜਦੋਂ ਸਾਨੂੰ ਪਤਾ ਲੱਗਿਆ ਵੀ ਆਹ ਚੀਜ਼ ਹੋ ਗਈ, ਫਿਰ ਸਾਨੂੰ ਨਾ ਯਕੀਨ ਨਹੀਂ ਆਇਆ, ਕਿਉਂਕਿ ਫੇਕ ਖਬਰਾਂ ਵੀ ਲੱਗ ਜਾਂਦੀਆਂ ਨਾ।
ਬਹੁਤ ਹਾਂਜੀ।
ਤੇ ਫਿਰ ਅਸੀਂ ਸੋਸ਼ਲ ਮੀਡੀਆ ਖੋਲ੍ਹਿਆ ਤੇ ਉਹਦੇ 'ਤੇ ਜਦੋਂ ਸਾਨੂੰ ਪਤਾ ਲੱਗਿਆ, ਫਿਰ ਅਸੀਂ ਦਵਾ ਯਾਨੀ ਕਿ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਰਾਜੂ ਵੀਰੇ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਬਿਜੀ ਆ ਰਿਹਾ ਸੀ ਫੋਨ, ਕਿਉਂਕਿ ਮਾਹੌਲ ਹੀ ਉੱਦਾਂ ਦਾ ਹੋ ਗਿਆ ਸੀ ਨਾ। ਫਿਰ ਅਸੀਂ ਉਹਨਾਂ ਦੇ ਚਾਚਾ ਜੀ ਨੂੰ ਫੋਨ ਲਾਇਆ, ਉਹ ਉੱਥੇ ਜਾ ਚੁੱਕੇ ਸੀਗੇ ਤੇ ਉਹਨਾਂ ਤੋਂ ਸਾਨੂੰ ਫਿਰ ਜਦੋਂ ਕਨਫਰਮ ਹੋਇਆ, ਉਦੋਂ ਸਾਨੂੰ ਹੋਇਆ, ਫਿਰ ਉਦੋਂ ਜਾਣੀ ਮਨ ਸਾਡਾ ਬਹੁਤ ਉਦਾਸ ਹੋਇਆ ਵੀ ਇਹ ਕੀ ਹੋ ਗਿਆ, ਹੈ ਨਾ। ਤੇ ਉਹ ਚੀਜ਼ਾਂ ਹੋ ਜਾਂਦੀਆਂ ਨੇ ਵੀ ਜਿਹੜੀਆਂ ਚੀਜ਼ਾਂ ਸਹੀਆਂ ਨਹੀਂ ਜਾ ਸਕਦੀਆਂ ਨਾ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹ ਵੀ ਬਹੁਤ ਵਧੀਆ ਇਨਸਾਨ ਸੀ। ਉਹਨਾਂ ਦੀ ਵੀ ਜਦੋਂ ਡੈਥ ਹੋਈ ਹੈ ਨਾ, ਉਹ ਵੀ ਚੀਜ਼ਾਂ, ਕਿਉਂਕਿ ਜਿਹੜਾ ਵਧੀਆ ਇਨਸਾਨ ਹੁੰਦਾ ਜੀ, ਉਹਨੂੰ ਸਾਰੇ ਚੇਤੇ ਕਰਦੇ ਹੀ ਆ।
ਪਰ ਇੱਕ ਚੀਜ਼ ਸਰਪੰਚ ਸਾਹਿਬ, ਇਹ ਆਪਣੇ ਆਪ 'ਚ ਬਹੁਤ ਵੱਡੀ ਹੁੰਦੀ ਆ। ਰਾਜਵੀਰ ਹੁਣਾਂ ਨੂੰ ਜਦੋਂ ਕਿਸੇ ਨੇ ਕੰਨ 'ਚ ਕਿਹਾ ਵੀ, ਸ਼ਾਇਦ ਉਹ ਸ਼ੋਅ ਲਾ ਰਹੇ ਸੀ ਮੇਰਾ ਖਿਆਲ ਕਿਤੇ, ਕਿ ਤੁਹਾਡੇ ਪਿਤਾ ਜੀ ਦਾ ਦੇਹਾਂਤ ਹੋ ਗਿਆ।
ਹਾਂਜੀ।
ਉਦੋਂ ਇੱਕ ਚੜ੍ਹਦੀ ਕਲਾ ਦਾ ਕਿਹਾ ਉਹਨਾਂ ਨੇ ਕਿ ਚੜ੍ਹਦੀ ਕਲਾ।
ਕਿਸਾਨੀ ਸੰਘਰਸ਼ ਵੇਲੇ ਉੱਥੇ ਸਿੰਘੂ ਬਾਰਡਰ ਤੇ ਸੀਗੇ।
ਕਿਸਾਨੀ ਸੰਘਰਸ਼ ਵੇਲੇ, ਹਾਂ। ਸਟੇਜ ਤੇ ਸੀ।
ਸਟੇਜ ਤੇ ਜਦੋਂ ਚੜ੍ਹੇ ਸੀ ਤੇ ਉਦੋਂ ਨਾਲ ਦੀ ਨਾਲ ਹੀ ਇਹ ਖਬਰ ਆ ਗਈ ਵੀ ਇਸ ਤਰ੍ਹਾਂ ਭਾਣਾ ਵਾਪਰ ਗਿਆ। ਤੇ ਮਤਲਬ ਉਹਨੇ ਉੱਧਰ ਆਪਣਾ ਉੱਧਰਲਾ ਫਰਜ਼ ਵੀ ਨਿਭਾਇਆ ਅਤੇ ਇੱਧਰਲਾ ਫਰਜ਼ ਵੀ ਨਿਭਾਇਆ।
ਪਰ ਇੱਕ ਚੀਜ਼ ਇਹ ਬਹੁਤ ਵੱਡੀ ਸੀਗੀ ਰਾਜਵੀਰ ਹੁਣਾਂ ਨੇ ਜਿਹੜੀ ਗੱਲ ਕਹੀ, ਨਹੀਂ ਤਾਂ ਲੋਕ ਐਡਮਿਟ ਨਹੀਂ ਕਰਦੇ ਵੀ ਬੰਦੇ ਦੀ ਡੈਥ ਕਿਵੇਂ ਹੋਈ ਆ, ਪਰ ਉਹ ਕਹਿੰਦੇ ਕਿ ਭਾਈ ਸ਼ਰਾਬ ਜਿਹੜੀ ਹੈ ਇਹ ਬਹੁਤ ਮਾੜੀ ਚੀਜ਼ ਹੈ, ਸ਼ਰਾਬ ਨੂੰ ਤਿਆਗ ਕੇ ਰੱਖੋ। ਇਹ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਵੀ ਸੀਗੀ ਉਹਨਾਂ ਨੇ ਕਹੀ।
ਬਿਲਕੁਲ, ਉਹਨੇ ਸੱਚਾਈ ਉਹਨਾਂ ਨੇ ਕਹੀ ਆ, ਕਿਉਂਕਿ ਉਹ ਜੇ ਉਹ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਰੱਖਦਾ ਹੋਵੇ ਤਾਂ ਲੋਕ ਉਹਦੇ ਨਾਲ ਪਿਆਰ ਨਹੀਂ ਕਰਦੇ, ਕਿਉਂਕਿ ਉਹ ਸੱਚਾ ਸੁੱਚਾ ਮੂੰਹ 'ਤੇ ਗੱਲ ਕਹਿਣ ਵਾਲਾ, ਅਤੇ ਇਸੇ ਕਰਕੇ ਲੋਕ ਉਹਨੂੰ ਪਿਆਰ ਕਰਦੇ ਆ। ਤੁਸੀਂ ਅੱਜ ਦੇਖਿਆ ਵੀ ਕਦੇ ਕਦੇ ਇਹੋ ਜਿਹਾ ਹੋਇਆ, ਇੰਨੀਆਂ ਪਿੰਡਾਂ ਦੇ ਵਿੱਚ ਅਰਦਾਸ ਬੇਨਤੀਆਂ ਹੁੰਦੀਆਂ ਹੋਣ। ਆ ਸਾਡੇ ਨਾਲ ਬੋਪਾ ਰਾਏ ਪਿੰਡ ਆ, ਸਰਪੰਚ ਸਾਹਿਬ ਦਾ ਮੈਨੂੰ ਕੱਲ੍ਹ ਫੋਨ ਆਇਆ, ਕਹਿੰਦੇ ਅਸੀਂ ਵੀ ਅੱਜ ਅਰਦਾਸ ਬੇਨਤੀ ਕਰੀ ਆ। ਮਤਲਬ ਇਸ ਤਰ੍ਹਾਂ ਜਿਹੜੇ ਜਿੰਨੇ ਸੰਪਰਕ ਦੇ ਵਿੱਚ ਸਾਡੇ ਹੈਗੇ ਆ, ਉਹ ਹਰ ਰੋਜ਼ ਕੋਈ ਨਾ ਕੋਈ ਫੋਨ ਕਰਦਾ ਵੀ ਅੱਜ ਅਸੀਂ ਕਰੀ ਆ, ਅਸੀਂ ਕਰ ਲਈ ਆ। ਮਤਲਬ ਪਿਆਰ ਕਰਕੇ ਹੀ ਇਹ ਸਾਰਾ ਕੁਛ ਹੁੰਦਾ, ਅਦਰਵਾਈਜ਼ ਕੋਈ ਕਿਸੇ ਨੂੰ ਨਹੀਂ ਇਸ ਤਰ੍ਹਾਂ ਕਰਦਾ, ਪਿਆਰ ਦਿੰਦਾ ਜਿੰਨਾ ਲੋਕਾਂ ਨੇ ਉਹਨੂੰ ਪਿਆਰ ਦਿੱਤਾ।
ਬਾਈਕ ਰਾਈਡਿੰਗ ਦਾ ਸ਼ੌਂਕ ਕਦੋਂ ਪਿਆ ਰਾਜਵੀਰ ਹੁਣਾਂ ਨੂੰ? ਕਲਾਕਾਰ ਜਦੋਂ ਬਣੇ ਉਸ ਤੋਂ ਬਾਅਦ ਹੀ ਸ਼ੌਂਕ ਹੋਇਆ, ਪੈਦਾ ਹੋਇਆ ਹੈ ਕਿ ਪਹਿਲਾਂ ਤੋਂ ਹੀ ਸੀਗਾ?
ਨਹੀਂ ਜੀ ਨਹੀਂ, ਇਹਨੂੰ ਪਹਿਲਾਂ ਤੋਂ ਹੀ ਸੀਗਾ ਬਾਈਕ ਦਾ, ਪਹਿਲਾਂ ਤੋਂ ਸੀ। ਪਹਿਲਾਂ ਇਹਨੇ ਬੁਲਟ ਲਿਆ ਸੀਗਾ, ਫਿਰ ਉਹਦੇ ਨਾਲ ਇੱਕ ਟਰਾਲੀ ਅਟੈਚ ਕਰਕੇ ਜਾਂਦਾ ਹੁੰਦਾ ਸੀਗਾ।
ਅੱਛਾ।
ਇਹ ਮੁੱਢ ਤੋਂ ਹੀ ਉਹਨੂੰ ਸ਼ੌਂਕ ਸੀਗਾ।
ਅੱਛਾ, ਸਾਈਡ ਤੇ ਜਿਹੜੀ ਉਹ ਫਿਲਮ 'ਚ ਆਪਾਂ ਦੇਖਦੇ ਹਾਂ ਬੁਲਟ ਦੇ ਸਾਈਡ ਤੇ ਟਰਾਲੀ ਲੱਗੀ ਹੁੰਦੀ ਹੈ।
ਹਾਂਜੀ, ਉਹ ਬੈਕ ਸਾਈਡ ਤੇ ਉਹਦੇ ਸਾਈਡ ਲਾ ਲੈਂਦਾ ਸੀਗਾ ਪਿੱਛੇ ਉਹਦੇ। ਹਾਂਜੀ।
ਕਲਾਕਾਰ ਬਣਨ ਦਾ ਸ਼ੌਂਕ ਸ਼ੁਰੂ ਤੋਂ ਹੀ ਸੀਗਾ? ਕਿਉਂਕਿ ਮਿਹਨਤ ਬਹੁਤ ਕੀਤੀ ਕਾਲਜ ਟਾਈਮ ਦੇ ਵਿੱਚ ਵੀ ਰਾਜਵੀਰ ਹੁਣੀ ਬਹੁਤ ਮਿਹਨਤ ਕਰਦੇ ਰਹੇ, ਉੱਥੇ ਵੀ ਬੋਲੀਆਂ ਪਾਉਂਦੇ ਰਹੇ, ਗੀਤ ਗਾਉਂਦੇ ਰਹੇ।
ਹਾਂਜੀ ਹਾਂਜੀ, ਮੁੱਢ ਤੋਂ ਹੀ ਸ਼ੌਂਕ ਸੀਗਾ ਗਾਉਣ ਦਾ ਉਹਨੂੰ। ਛੋਟਾ ਹੁੰਦਾ ਹੀ ਨਗਰ ਕੀਰਤਨ 'ਤੇ ਸ਼ਬਦ ਪੜ੍ਹਨਾ, ਮਤਲਬ ਮੁੱਢ ਤੋਂ ਰੁਚੀ ਇੱਧਰ ਨੂੰ ਸੀ। ਬਾਕੀ ਜਿਹੜੇ ਉਹਦੇ ਡੈਡੀ ਸੀਗੇ, ਉਹਨਾਂ ਨੇ ਬਹੁਤ ਉਹਨੂੰ ਉਤਸ਼ਾਹ ਦਿੱਤਾ, ਉਹਦਾ ਸਹਿਯੋਗ ਦੇ ਨਾਲ ਹੀ ਇਹ ਅੱਗੇ ਵੱਧਦਾ ਗਿਆ। ਉਹਨੂੰ ਤੂੰਬੀ ਵਜਾਉਣੀ ਸਿਖਾਉਣੀ, ਉਹਨੂੰ ਸਾਰਾ ਕੁਛ ਆਪ ਵੀ ਸਿਖਾਉਂਦੇ ਹੁੰਦੇ ਸੀਗੇ।
ਪਹਿਲੀ ਵਾਰ ਜਦੋਂ ਗਾਣਾ ਹਿੱਟ ਹੋ ਗਿਆ ਰਾਜਵੀਰ ਦਾ, ਉਦੋਂ ਕੀ ਮਾਹੌਲ ਸੀਗਾ ਫਿਰ?
ਬਹੁਤ ਵਧੀਆ ਮਾਹੌਲ ਸੀਗਾ, ਕਿਉਂਕਿ ਉਦੋਂ ਪਿੰਡ ਦੇ ਵਿੱਚ ਬੜੀ ਖੁਸ਼ੀ ਵਾਲੀ ਗੱਲ ਸੀਗੀ ਵੀ ਸਾਡੇ ਪਿੰਡ ਦਾ ਜਦੋਂ Rajvir Jawanda ਪੋਨਾ ਲਿਖਿਆ ਜਾਂਦਾ ਸੀ ਤਾਂ ਬੜਾ ਪਿੰਡ ਦਾ ਨਾਮ ਰੋਸ਼ਨ ਕਰਿਆ ਉਹਨੇ ਅਤੇ ਕਰਦਾ ਰਹੇਗਾ।
ਔਰ ਹੁਣ ਜਿਸ ਤਰੀਕੇ ਦੇ ਨਾਲ ਲਗਾਤਾਰ ਦੁਆਵਾਂ ਅਰਦਾਸਾਂ ਦਾ ਦੌਰ ਚੱਲ ਰਿਹਾ, ਅਸੀਂ ਵੀ ਚਲੋ ਸਾਰਿਆਂ ਨੂੰ ਕਹਿੰਦੇ ਹਾਂ ਕਿ ਦੁਆਵਾਂ ਅਰਦਾਸਾਂ ਕਰਨ ਲੋਕ, ਤੁਹਾਡੇ ਪਿੰਡ ਦੇ ਲੋਕ ਤਾਂ ਕਰ ਹੀ ਰਹੇ, ਹੋਰ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਲੋਕ ਅਰਦਾਸਾਂ ਕਰ ਰਹੇ ਆ। ਸੋਸ਼ਲ ਮੀਡੀਆ ਸਾਰਾ ਰਾਜਵੀਰ ਨੂੰ ਅਰਦਾਸਾਂ ਦੇ ਨਾਲ ਭਰਿਆ ਪਿਆ। ਔਰ ਜਦੋਂ ਤੁਸੀਂ ਦੇਖਦੇ ਹੋ ਕਿ ਇੰਨੀਆਂ ਅਰਦਾਸਾਂ ਇੱਕ ਬੰਦੇ ਲਈ ਹੋ ਰਹੀਆਂ ਨੇ ਤਾਂ ਅਰਦਾਸ ਕੰਮ ਕਰਦੀ ਆ?
ਬਿਲਕੁਲ ਜੀ ਬਿਲਕੁਲ, ਅਰਦਾਸ ਹੀ ਸਭ ਤੋਂ ਮਹੱਤਵ ਆ। ਅਰਦਾਸ 'ਤੇ ਹੀ ਆਪਾਂ ਹਰ ਜਗ੍ਹਾ ਕਾਰਜ ਕੋਈ ਵੀ ਸ਼ੁਰੂ ਕਰਦੇ ਹਾਂ, ਉਦੋਂ ਆਪਾਂ ਸਭ ਤੋਂ ਪਹਿਲਾਂ ਅਰਦਾਸ ਹੀ ਕਰਦੇ ਹਾਂ। ਅਰਦਾਸ 'ਚ ਇੰਨੀ ਪਾਵਰ, ਬਾਕੀ ਸਾਰਾ ਕੁਛ ਤਾਂ ਫੇਲ ਹੋ ਜਾਊਗਾ, ਅਰਦਾਸ ਕਰੀ ਹੋਈ ਵਿਅਰਥ ਨਹੀਂ ਜਾਂਦੀ।
ਤੁਸੀਂ ਮੌਜੂਦਾ ਸਰਪੰਚ ਹੋ ਇਸ ਪਿੰਡ ਦੇ?
ਹਾਂਜੀ ਹਾਂਜੀ।
ਤੁਸੀਂ ਵੋਟਾਂ ਪਈਆਂ ਤੁਹਾਨੂੰ, ਤੁਸੀਂ ਸਰਪੰਚ ਬਣ ਗਏ।
ਤੁਹਾਡੇ ਨਾਲ ਤਾਂ ਪਿਆਰ ਵੀ ਖਾਸਾ ਰਾਜਵੀਰ ਹੋਣਾ ਦਾ, ਤੁਹਾਡੀ ਵੀ ਸਪੋਰਟ ਕੀਤੀ ਸੀ ਇਲੈਕਸ਼ਨ ਦੌਰਾਨ ਵੀ ਕਰਦੇ ਰਹੇ?
ਬਿਲਕੁਲ ਜੀ ਬਿਲਕੁਲ, ਇੱਥੇ ਰਿਹਾ ਇਲੈਕਸ਼ਨ ਦੇ ਦੌਰਾਨ, ਇੱਥੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਸਾਡੇ ਨਾਲ ਗਿਆ, ਆਉਂਦਾ ਜਾਂਦਾ ਰਿਹਾ, ਅੱਗੋਂ ਪਿੱਛੋਂ ਵੀ ਹਰ ਫੁੱਲ ਸਪੋਰਟ ਸੀਗੀ ਉਹਦੀ।
ਤੁਹਾਡਾ ਸ਼ਰੀਕੇ ਚੋਂ ਹੀ ਨੇ ਵੈਸੇ ਜਾਂ?
ਸਾਡਾ ਜੋ ਸ਼ਰੀਕਾ ਸਮਝ ਲਓ, ਜੋ ਮਰਜ਼ੀ ਸਮਝ ਲਓ, ਸਾਡਾ ਸਾਂਝੀ ਕੰਧ ਆ, ਇੱਕ ਦੂਜੇ ਦੇ ਘਰਾਂ ਦੇ ਵਿੱਚ ਜਾਣਾ, ਖੇਡਣਾ ਕੁੱਦਣਾ। ਆਹ ਤਾਂ ਹੁਣ ਨਵੇਂ ਮਕਾਨ ਬਣੇ ਆ, ਉਹ ਕੋਠੀਆਂ ਬਣ ਗਈਆਂ। ਪਹਿਲਾਂ ਤਾਂ ਆਪਣੇ ਕੱਚੇ ਘਰ ਹੁੰਦੇ ਸੀਗੇ, ਜਿੱਦਾਂ ਦੇ ਆਪਣੇ ਹੁੰਦੇ ਸੀ, ਕੰਧਾਂ ਜਿੱਦਾਂ ਦੀਆਂ ਹੁੰਦੀਆਂ ਨੀਵੇਂ, ਤਾਂ ਇੱਕ ਦੂਜੇ ਦੀ ਕੰਧ ਤੋਂ ਛਾਲ ਮਾਰਨਾ, ਇੱਧਰ ਜਾਣਾ ਉੱਧਰ ਜਾਣਾ, ਬੱਚੇ ਇਸ ਤਰ੍ਹਾਂ ਕਰਦੇ ਹੀ ਰਹਿੰਦੇ ਸੀ। ਕੋਈ ਇਹੋ ਜਿਹਾ ਦੂਜੇ ਪਰਿਵਾਰ ਵਾਲੀ ਗੱਲ ਨਹੀਂ।
ਜਦੋਂ ਪਤਾ ਲੱਗਿਆ ਕਿ ਰਾਜਵੀਰ ਦੇ ਨਾਲ ਇਹ ਘਟਨਾ ਹੋ ਗਈ, ਪਿੰਡ ਦਾ ਮਾਹੌਲ ਕੀ ਸੀਗਾ? ਕਿਉਂਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਨਾਲ ਅਟੈਚਮੈਂਟ ਸਰਪੰਚ ਸਾਹਿਬ ਜ਼ਿਆਦਾ ਅਜੇ ਵੀ ਹੈਗੀ ਆ।
ਜ਼ਿਆਦਾ ਜੀ, ਅਜੇ ਵੀ, ਕਿਉਂਕਿ ਪਿੰਡ ਮੈਂ ਦਰਅਸਲ PAU ਮੇਲੇ ਤੇ ਸੀਗਾ, ਜਦੋਂ ਮੈਨੂੰ ਕਾਲ ਆਈ ਤਾਂ ਮੈਂ ਉਸੇ ਟਾਈਮ ਉੱਧਰੋਂ ਉੱਥੇ ਨੂੰ ਚਲਿਆ ਗਿਆ, ਚੰਡੀਗੜ੍ਹ ਨੂੰ ਚਲੇ, ਹਾਂਜੀ।
ਚੰਡੀਗੜ੍ਹ ਨੂੰ ਚਲੇ ਗਏ।
ਅਤੇ ਮਗਰੀ ਅਰਦਾਸ ਬੇਨਤੀਆਂ, ਸਾਰਾ ਨਗਰ ਇਕੱਠਾ ਹੋ ਗਿਆ ਜਦੋਂ ਪਤਾ ਲੱਗਿਆ, ਅਤੇ ਜਦੋਂ ਹੀ ਅਰਦਾਸ ਬੇਨਤੀ ਕਰੀ ਕਿ ਸਿਹਤ ਠੀਕ ਹੋਵੇ, ਜਲਦੀ ਤੰਦਰੁਸਤ ਹੋਵੇ। ਮਤਲਬ ਬੜਾ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਗਮ ਸੀਗਾ ਵੀ ਇਹ ਕੀ ਭਾਣਾ ਵਰਤ ਗਿਆ।
ਤੁਸੀਂ ਜਦੋਂ ਸਰਪੰਚ ਸਾਹਿਬ ਰਾਜਵੀਰ ਬਾਈ ਦੇ ਜਦੋਂ ਤੁਹਾਨੂੰ ਇਹ ਪਤਾ ਲੱਗਿਆ ਕਿ Rajvir Jawanda ਹੁਣਾਂ ਦਾ ਐਕਸੀਡੈਂਟ ਹੋ ਗਿਆ, ਤੁਸੀਂ ਫੋਰਟਿਸ ਗਏ, ਫਿਰ ਦੇਖ ਕੇ ਆਏ ਹੋ ਤੁਸੀਂ ਰਾਜਵੀਰ ਕਿਸ ਕੰਡੀਸ਼ਨ ਦੇ ਵਿੱਚ ਸੀਗਾ ਜਦੋਂ ਬੈੱਡ ਤੇ ਸੀਗਾ?
ਦੇਖੋ ਜੀ, ਉਦੋਂ ਤਾਂ ਬੇਸੁਰਤੀ ਸੀਗਾ ਜਦੋਂ ਉਹਨੂੰ ਦੇਖਿਆ, ਹੁਣ ਵੀ ਦੇਖਦੇ ਹਾਂ ਠੀਕ ਆ। ਉਦੋਂ ਹਾਰਟ ਬੀਟ ਸਲੋ ਹੋਈ ਹੋਈ ਸੀਗੀ, ਹੁਣ ਸਾਰਾ ਕੁਛ ਇੰਪਰੂਵ ਕਰ ਗਿਆ, ਠੀਕ ਹੋ ਰਿਹਾ, ਜਲਦੀ ਠੀਕ ਹੋਏਗਾ।
ਜਦੋਂ ਤੁਸੀਂ ਦੇਖਿਆ, ਦੋ ਤਿੰਨ ਵਾਰ ਜਾ ਕੇ ਆਏ ਹੋ ਤੁਸੀਂ Hospital?
ਨਹੀਂ, ਮੈਂ ਰਿਹਾ ਹੀ ਉੱਥੇ 2 ਦਿਨ।
2 ਦਿਨ ਉੱਥੇ ਸੀ?
ਹਾਂਜੀ, 2 ਦਿਨ ਉੱਥੇ ਸੀਗਾ।
ਕੀ ਕੰਡੀਸ਼ਨ ਲੱਗਦੀ ਆ, ਕਿਉਂਕਿ ਉਸ ਤੋਂ ਬਾਅਦ ਹੋਸ਼ ਨਹੀਂ ਆਇਆ ਰਾਜਵੀਰ ਬਾਈ ਹੁਣਾਂ ਨੂੰ, ਕੀ ਡਾਕਟਰ ਕਹਿ ਰਹੇ ਆ ਕੋਈ ਇੰਪਰੂਵਮੈਂਟ ਕਦੋਂ ਤੱਕ, ਕਿਉਂਕਿ ਜਾਂ ਲੰਬਾ ਚੱਲ ਸਕਦਾ ਇਲਾਜ?
ਕਹਿੰਦੇ ਲੰਬਾ ਚੱਲ ਸਕਦਾ, ਵੇਟ ਕਰੋ ਕਹਿੰਦੇ, ਵੀ ਚੋਟ ਜਿਹੜੀ ਲੱਗੀ ਆ ਉਸ ਹਿਸਾਬ ਨਾਲ ਲੰਬਾ ਚੱਲ ਸਕਦਾ, ਵੇਟ ਕਰਨੀ ਪਊਗੀ, ਵੀ ਹੋ ਜਾਏਗਾ, ਸਾਡੇ ਕੰਟਰੋਲ ਦੇ ਵਿੱਚ ਆ ਸਥਿਤੀ ਸਾਰੀ।
ਬ੍ਰੇਨ ਨੂੰ ਛੱਡ ਕੇ ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਰਿਸਪੌਂਡ ਕਰ ਰਹੀਆਂ, ਬ੍ਰੇਨ ਵੀ ਥੋੜਾ ਬਹੁਤਾ ਰਿਸਪੌਂਡ ਕਰਨ ਲੱਗਿਆ, ਰਿਸਪੌਂਸ ਦੇਣ ਲੱਗਿਆ ਅਜੇ?
ਹਲਕਾ ਫੁਲਕਾ ਜੀ, ਕੋਈ ਸਲੋ ਆ ਜੇ, ਸਲੋ।
ਪਰ ਜਿੱਦਾਂ ਦੀ ਸੱਟ ਆ ਉਸ ਹਿਸਾਬ ਨਾਲ ਇਹ ਇਹੋ ਜਿਹੇ ਕੇਸਿਸ ਦੇ ਵਿੱਚ ਡਾਕਟਰ ਕਹਿੰਦੇ ਕਿ ਲੰਬਾ ਟਾਈਮ ਇਲਾਜ ਚਲਾ ਕੇ ਜਿਹੜਾ ਉਹ ਰਿਕਵਰੀ ਹੋ ਜਾਂਦੀ ਹੈ ਬ੍ਰੇਨ ਦੀ।
ਬਿਲਕੁਲ ਜੀ ਬਿਲਕੁਲ, ਡਾਕਟਰ ਤਾਂ ਇਹੀ ਭਰੋਸਾ ਦਿੰਦੇ ਆ ਵੀ ਤੁਸੀਂ ਹੌਸਲਾ ਰੱਖੋ ਵੀ ਸਾਰਾ ਕੁਝ ਠੀਕ ਹੋ ਜਾਊਗਾ, ਵੀ ਪਹਿਲੀ ਸਥਿਤੀ ਜਿਹੜੀ ਸੀ, ਜਿਹੜਾ ਸਾਨੂੰ ਖਤਰਾ ਸੀਗਾ, ਅਸੀਂ ਉਸ ਖਤਰੇ ਦੇ ਵਿੱਚੋਂ ਅੱਗੇ ਲੰਘ ਚੁੱਕੇ ਹਾਂ, ਹੁਣ ਸਾਨੂੰ ਇੰਨਾ ਖਤਰਾ ਨਹੀਂ ਜਾਪਦਾ।
ਯਾਨੀ ਕਿਉਂਕਿ ਹਾਰਟ ਪਹਿਲਾਂ ਪੰਪ ਨਹੀਂ ਕਹਿੰਦੇ ਉਸ ਤਰ੍ਹਾਂ ਕਰ ਰਿਹਾ ਸੀ, ਫਿਰ ਟ੍ਰੀਟਮੈਂਟ ਕੀਤਾ, ਹਾਰਟ ਹੁਣ ਜਿਹੜਾ ਉਹ ਕੰਟਰੋਲ ਦੇ ਵਿੱਚ ਹੈਗਾ, ਹਾਰਟ ਕੰਮ ਕਰ ਰਿਹਾ, ਪਲਸ ਚੱਲ ਰਹੀ ਹੈ।
ਬਿਲਕੁਲ ਜੀ ਬਿਲਕੁਲ, ਹੁਣ ਹਾਰਟ ਵਗੈਰਾ ਸਾਰਾ ਕੋਈ ਬੀਪੀ ਨੋਰਮਲ ਆ, ਸਾਰਾ ਕੁਝ ਠੀਕ ਚੱਲ ਰਿਹਾ।
ਪਰ ਤੁਸੀਂ ਤਾਂ ਚਲੋ ਪਿੰਡ ਦੇ ਹੋ, ਪਿੰਡ ਦੇ ਵਿੱਚ ਮੋਹ ਪਿਆਰ ਤੁਹਾਡਾ ਜ਼ਿਆਦਾ, ਪਰ ਕਲਾਕਾਰਾਂ ਨੇ ਬੜੀ ਸ਼ਾਨਦਾਰ ਭੂਮਿਕਾ ਨਿਭਾਈ ਆ। ਕਲਾਕਾਰ ਦੇਖੋ ਉੱਥੇ ਡਿਊਟੀਆਂ ਲਾ ਲਈਆਂ, ਜਿੱਦਾਂ ਉਹਨਾਂ ਦਾ ਵਾਕਈ ਪਰਿਵਾਰਕ ਮੈਂਬਰ ਹੁੰਦੇ ਆ ਰਾਜਵੀਰ ਹੁਣੀ, ਆਪਣੇ ਕੁਲਵਿੰਦਰ ਬਿੱਲੇ ਹੁਣੀ ਉੱਥੇ ਨੇ, ਉਹ ਹੋਰ ਵੀ ਕੰਵਰ ਗਰੇਵਾਲ ਹੁਣੀ ਉੱਥੇ ਆ। ਤੁਸੀਂ ਤਾਂ ਗਏ ਹੋ ਜਦੋਂ ਪਹਿਲੇ ਦਿਨ, ਉਹ ਸਾਰੇ ਡਟ ਕੇ, ਗਿੱਪੀ ਗਰੇਵਾਲ ਹੁਣੀ, ਮਨਕੀਰਤ ਹੁਣੀ, ਜਸਬੀਰ ਜੱਸੀ, ਸਾਰੇ ਲੋਕ, ਗਗਨ ਕੁਕੜੀ ਹੁਣੀ।
ਬਿਲਕੁਲ ਜੀ, ਕੰਵਰ ਗਰੇਵਾਲ ਉਸ ਦਿਨ ਦਾ ਹੀ ਗੇਟ ਦੇ ਅੱਗੇ ਬੈਠੇ ਆ, ਬਿਲਕੁਲ ਇੱਕ ਮਿੰਟ ਨਹੀਂ ਪਾਸੇ ਹੋ ਰਹੇ। ਸਾਰੇ ਜਿੰਨੇ ਸੰਗੀਤਕਾਰ ਆ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਜਿਹੜੇ ਉੱਥੇ ਐਨ ਡਟ ਕੇ ਬੈਠੇ ਨੇਗੇ, ਮਤਲਬ ਬਿਲਕੁਲ ਪਿੱਛੇ ਨਹੀਂ ਹਟ ਰਹੇ, ਹਰ ਟਾਈਮ ਤੇ ਜੋ ਅੱਗੇ ਵੱਧ ਕੇ ਸਪੋਰਟ ਕਰਦੇ ਆ ਜੀ।
ਪਰ ਇਹ ਇੱਕ ਚੰਗੀ ਚੀਜ਼ ਵੀ ਹੈ, ਨਹੀਂ ਤਾਂ ਆਮ ਤੌਰ ਤੇ ਦੇਖਣ ਨੂੰ ਮਿਲਦਾ ਕਿ ਕਿਸੇ ਦਾ ਐਕਸੀਡੈਂਟ ਹੁੰਦਾ, ਕੋਈ ਘਟਨਾ ਕਿਸੇ ਨਾਲ ਵਾਪਰਦੀ ਹੈ ਤਾਂ ਕੋਈ ਇੱਕ ਅੱਧੀ ਵਾਰ ਹਾਲ ਜਾਣਨ ਤਾਂ ਲੋਕ ਚਲੇ ਜਾਂਦੇ ਆ, ਪਰ ਐਦਾਂ ਨਹੀਂ ਹੁੰਦਾ ਕਿ ਕੋਈ ਪਰਿਵਾਰਕ ਮੈਂਬਰ ਦੇ ਤਰ੍ਹਾਂ ਬੰਦਾ ਉੱਥੇ ਡਿਊਟੀਆਂ ਦੇ ਰਿਹਾ, ਕੋਈ ਸਵੇਰ ਦੀ ਸ਼ਿਫਟ ਸਾਂਭ ਰਿਹਾ, ਕੋਈ ਰਾਤ ਦੀ ਸ਼ਿਫਟ ਸਾਂਭ ਰਿਹਾ ਉੱਥੇ।
ਰਾਤ ਦੀ ਛੱਡੋ, ਉਹ ਤਾਂ 24 ਘੰਟੇ ਹੀ ਬੈਠੇ ਆ ਜੀ ਸਾਰੇ, ਕਿ ਨਾ 24 ਘੰਟੇ ਹੀ ਉੱਥੇ ਬੈਠੇ ਆ। ਕੋਈ ਇਹੋ ਜਿਹਾ ਕਲਾਕਾਰ ਨਹੀਂ ਵੀ ਜਿਹੜਾ ਨਹੀਂ ਉੱਥੇ ਆਇਆ। ਰਣਜੀਤ ਬਾਵੇ ਹੁਣੀ ਸਾਰੇ, ਜੱਸ ਬਾਜਵਾ, ਕਿਹਦਾ ਕਿਹਦਾ ਨਾਂ ਲਵਾਂ, ਵੀ ਜਿੰਨੇ ਵੀ ਹੈਗੇ ਆ ਸਾਰੇ ਉੱਥੇ ਹਾਜ਼ਰ ਬੈਠੇ ਆ। ਸਾਰੇ ਆਪਣੇ ਜਿਹੜੇ ਪ੍ਰੋਗਰਾਮ ਆ ਉਹਨਾਂ ਦੀਆਂ ਆਪਣੀਆਂ ਰਿਕਾਰਡਿੰਗਾਂ ਸਭ ਕੈਂਸਲ ਕਰਤੀਆਂ ਉਹਨਾਂ ਨੇ। ਕਹਿੰਦੇ ਸਾਡਾ ਜਦੋਂ ਗੱਲਬਾਤ ਹੁੰਦੀ ਹੈ, ਕਹਿੰਦੇ ਸਾਡਾ ਦਿਲ ਹੀ ਨਹੀਂ ਕਰਦਾ ਕੰਮ ਕਰਨ ਨੂੰ, ਜਿੰਨੀ ਦੇਰ ਇਹ ਨਹੀਂ ਠੀਕ ਹੁੰਦਾ ਸਾਡਾ ਦਿਲ ਨਹੀਂ ਕਰਦਾ ਕੰਮ ਕਰਨ ਨੂੰ।
ਕਲਾਕਾਰ ਵੀ ਆਉਂਦੇ ਜਾਂਦੇ ਰਹਿੰਦੇ ਸੀ, ਹੋਰ ਵੀ ਪਿੰਡ ਇੱਥੇ ਮਾਹੌਲ ਬਣਦਾ ਰਹਿੰਦਾ ਸੀਗਾ?
ਹਾਂਜੀ, ਆ ਜਾਂਦੇ ਸੀਗੇ, ਆਉਂਦੇ ਜਾਂਦੇ ਰਹਿੰਦੇ ਸੀ। ਜਦੋਂ ਇੱਥੇ ਪਿੰਡ ਰਹਿੰਦੇ ਸੀ ਕੋਈ ਨਾ ਕੋਈ ਮਿਲਣ ਗਿਲਣ ਆਇਆ ਰਹਿੰਦਾ ਸੀਗਾ, ਲੰਘਦੇ ਕਰਦੇ ਇਕੱਠੇ ਹੁੰਦੇ ਰਹਿੰਦੇ ਸੀਗੇ। ਹਾਂਜੀ ਹਾਂਜੀ।
ਜਿੱਦਾਂ ਮੋਹਾਲੀ ਗਏ 1.5 ਸਾਲ ਪਹਿਲਾਂ Rajvir Jawanda ਹੁਣੀ, ਉਹਨਾਂ ਦਾ ਪੂਰਾ ਪਰਿਵਾਰ ਮੋਹਾਲੀ ਚਲਾ ਗਿਆ, ਪਰ ਇੱਥੇ ਵੀ ਘਰ ਨੂੰ ਪੂਰਾ ਉਵੇਂ ਮੇਨਟੇਨ ਕਰਕੇ ਰੱਖਿਆ ਉਹਨਾਂ ਨੇ, ਦਿਖਾਉਂਦਾ ਕਿ ਵੀ ਪਿੰਡ ਨਾਲ ਲਗਾਅ ਬਹੁਤ ਸੀ, ਬਹੁਤ ਹੈ ਰਾਜਵੀਰ ਹੁਣਾਂ ਦਾ।
ਬਿਲਕੁਲ ਜੀ ਬਿਲਕੁਲ, ਮੇਨਟੇਨ ਕਰਕੇ ਰੱਖਿਆ। ਪਹਿਲਾਂ ਬਾਹਰ ਗਿਆ ਸੀ, ਸਾਡੇ ਚਾਚੀ ਇੱਥੇ ਪਹਿਲਾਂ ਆ ਕੇ ਗਏ ਆ, ਮਤਲਬ ਉਹ ਇੱਥੇ ਕਈ ਦਿਨ ਰਹਿੰਦੇ ਹੁੰਦੇ ਸੀ, ਫਿਰ ਉਹਨੇ ਲੰਘਦੇ ਕਰਦੇ ਨੇ ਆਉਣਾ, ਨਾਲ ਲੈ ਜਾਣਾ, ਛੱਡ ਜਾਣਾ, ਇਸ ਤਰ੍ਹਾਂ ਲੱਗਿਆ ਰਹਿੰਦਾ ਸੀ ਜਾਣਾ ਆਉਣਾ।
Rajvir Jawanda ਹੁਣਾਂ ਦੇ ਮਾਤਾ ਜੀ ਵੀ ਇਸ ਪਿੰਡ ਦੇ ਸਰਪੰਚ ਰਹੇ ਆ, ਪੋਨਾ ਪਿੰਡ ਦੇ?
ਹਾਂਜੀ, ਉਹ ਪਿਛਲੀ ਟਰਮ ਦੇ ਵਿੱਚ ਉਹ ਸਰਪੰਚ ਸੀਗੇ। ਹਾਂਜੀ।
ਇਸ ਵਾਰ ਫਿਰ ਸਾਰੇ ਪਿੰਡ ਨੇ ਤੁਹਾਨੂੰ ਚੁਣਿਆ ਕਿ ਤੁਸੀਂ ਸਾਂਝੇ ਤੌਰ ਤੇ ਉਮੀਦਵਾਰ ਬਣੇ ਪਿੰਡ ਦੇ?
ਹਾਂਜੀ ਹਾਂਜੀ, ਇਸ ਵਾਰ ਮੈਂ ਸਾਂਝੇ ਤੌਰ ਤੇ ਉਮੀਦਵਾਰ ਬਣਿਆ। ਹਾਂਜੀ।
ਧੰਨਵਾਦ ਸਰਪੰਚ ਸਾਹਿਬ, ਧੰਨਵਾਦ ਬਾਬਾ ਜੀ ਤੁਹਾਡਾ ਵੀ। ਭਾਈ ਸਾਹਿਬ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਦੁਆ ਅਰਦਾਸ ਕਰੀਏ ਕਿ ਵੀਰਾ ਜਲਦੀ ਜਲਦੀ ਠੀਕ ਹੋਵੇ।
ਬਿਲਕੁਲ ਜੀ, ਅਰਦਾਸ ਬੇਨਤੀ ਆ, ਇਹਨੇ ਉਹਨਾਂ ਨੂੰ ਠੀਕ ਤੰਦਰੁਸਤ ਕਰਨਾ। ਮੇਰੀ ਸਮੂਹ ਸੰਗਤ ਨੂੰ ਬੇਨਤੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਵਸਦੇ ਆ, ਜਿਹੜੇ ਪਿਆਰ ਕਰਦੇ ਆ ਸਾਰੇ, ਉਹਦੀ ਸਿਹਤ ਦੀ ਤੰਦਰੁਸਤੀ ਦੀ ਅਰਦਾਸ ਬੇਨਤੀ ਕਰੋ ਤਾਂ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਵਿੱਚ ਆਵੇ, ਆਪਾਂ ਨੂੰ ਫੇਰ ਖੁਸ਼ੀਆਂ ਖੇੜੇ ਦੇਵੇ।
ਬਾਬਾ ਜੀ, ਜਿਹੜਾ ਅਰਦਾਸ ਦਾ ਕਨਸੈਪਟ ਆ, ਤੁਸੀਂ ਤਾਂ ਰਾਜਵੀਰ ਹੁਣਾਂ ਦੇ ਪਿੰਡ ਦੇ ਵਿੱਚ ਹੀ 17 ਸਾਲਾਂ ਤੋਂ ਗ੍ਰੰਥੀ ਸਿੰਘ ਦੀ ਭੂਮਿਕਾ ਨਿਭਾ ਰਹੇ ਹੋ। ਇਹ ਜਿਹੜਾ ਗੁਰੂ ਸਾਹਿਬ ਸ਼ੁਰੂ ਕਰਕੇ ਗਏ ਅਰਦਾਸ ਦਾ ਕਨਸੈਪਟ, ਇਹ ਸਭ ਤੋਂ ਉੱਪਰ ਮੰਨਿਆ ਜਾਂਦਾ।
ਅਰਦਾਸ ਕਹਿੰਦੇ ਸੱਚੇ ਮਨ ਨਾਲ ਪੰਜ ਪਿਆਰੇ ਕਿਤੇ ਵੀ ਖੜੇ ਹੋ ਕੇ ਅਰਦਾਸ ਕਰਦੇ ਨੇ ਤਾਂ ਉਹ ਲੱਗਦੀ ਹੈ ਅਰਦਾਸ, ਸੁਣਦੇ ਆ। ਹੁਣ ਤਾਂ ਅਰਦਾਸਾਂ ਬਹੁਤ ਹੋ ਰਹੀਆਂ ਨੇ, ਤੁਹਾਨੂੰ ਆਸ ਉਮੀਦ ਕੀ ਆ?
ਦੇਖੋ, ਗੁਰਬਾਣੀ ਇਹ ਕਹਿੰਦੀ ਹੈ ਵੀ ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਦੀ ਵੀ ਬਿਰਥੀ ਨਹੀਂ ਜਾਂਦੀ ਜਦੋਂ ਸੰਗਤ ਰੂਪੀ ਆਪਾਂ ਉਸ ਸਾਰੇ ਖਜ਼ਾਨਿਆਂ ਦੇ ਮਾਲਕ ਅੱਗੇ ਆਪਾਂ ਮਨ ਕਰਕੇ ਅਰਦਾਸ ਕਰਨੀ ਹੈ, ਕਿਉਂਕਿ ਅਰਦਾਸ ਦਾ ਸਾਡੇ ਧਰਮ ਦੇ ਵਿੱਚ ਬਹੁਤ ਮਹੱਤਵ ਹੈ। ਮੱਖਣ ਸ਼ਾਹ ਲੁਬਾਣੇ ਦੀ ਅਰਦਾਸ ਉਹਨੇ ਕੋਈ ਕੀਤੀ, ਦੇਖੋ ਕਿੰਨੀ ਸੰਪੂਰਨ ਇਤਿਹਾਸ ਹੈ। ਸਾਡੇ ਇਤਿਹਾਸ ਦੇ ਵਿੱਚ ਅਰਦਾਸ ਦਾ ਬਹੁਤ ਮਹੱਤਵ ਹੈ। ਇਸ ਕਰਕੇ ਇੰਨੀਆਂ ਅਰਦਾਸਾਂ ਹੋ ਰਹੀਆਂ ਤੇ ਜਦੋਂ ਅਰਦਾਸ ਹੁੰਦੀ ਹੈ ਤੇ ਜ਼ਰੂਰ ਉਹ ਵਾਹਿਗੁਰੂ ਕਿਰਪਾ ਕਰਦੇ ਨੇ ਅਰਦਾਸ, ਕਿਉਂਕਿ ਸਾਡਾ ਧਰਮ ਇਹੀ ਕਹਿੰਦਾ ਵੀ ਤੁਹਾਨੂੰ ਜੇ ਕੋਈ ਤਕਲੀਫ ਹੈ ਜਾਂ ਕੁਛ ਵੀ ਹੈ, ਤੁਸੀਂ ਉਸ ਦੇ ਅੱਗੇ ਅਰਦਾਸ ਬੇਨਤੀ ਕਰੋ।
ਧੰਨਵਾਦ, ਬਹੁਤ ਮਿਹਰਬਾਨੀ, thank you. ਤਾਂ ਬਾਈ Rajvir Jawanda ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੇ ਪਿੰਡ ਦੇ ਵਿੱਚ ਵੀ ਲਗਾਤਾਰ ਸਵੇਰੇ ਸ਼ਾਮ ਅਰਦਾਸ ਹੋ ਰਹੀ ਹੈ। ਨਜ਼ਦੀਕੀ ਪਿੰਡ ਹੈ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ ਔਰ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਗਈਆਂ। Rajvir Jawanda ਉਹਨਾਂ ਦੇ ਮਾਤਾ ਜੀ ਵੀ ਅੱਜ ਪਹੁੰਚੇ ਸੀਗੇ, ਉਹਨਾਂ ਦੇ ਸਿਸਟਰ, ਉਹਨਾਂ ਦੇ ਚਾਚਾ ਜੀ ਵੀ ਆਏ ਸੀਗੇ ਔਰ ਉਹ ਵੀ ਉਸ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਤਾਂ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਡਾਕਟਰ ਕਹਿੰਦੇ ਆ ਕਿ ਇੰਤਜ਼ਾਰ ਕਰਨਾ ਪੈਣਾ, ਪਰ ਸਾਰੇ ਆਸ ਉਮੀਦ ਕਰੀਏ, ਅਰਦਾਸ ਕਰੀਏ ਕਿ ਜਲਦੀ ਜਲਦੀ ਬਈ Rajvir Jawanda ਠੀਕ ਹੋਣ, ਜਲਦੀ ਜਲਦੀ ਫਿਰ ਉਸੇ ਤਰ੍ਹਾਂ ਸਟੇਜਾਂ ਤੇ ਭੰਗੜੇ ਪਾਉਂਦੇ ਹੋਏ, ਨੱਚਦੇ ਗਾਉਂਦੇ ਨਜ਼ਰ ਆਉਣ। ਕੈਮਰਾ ਪਰਸਨ ਜੋਬਨ ਦੇ ਨਾਲ ਵਿਕਰਮ ਸਿੰਘ, Bold Punjab TV, ਪਿੰਡ ਪੋਨਾ, ਜਗਰਾਉਂ।